ਸੌ ਤੇਰੇ ਪਿਆਰ ਦੀ, ਉਹ ਮਰਦਾ ਮੈਂ ਤੇਰੀਆਂ ਬਾਹਾਂ 'ਚ ਚੰਨ ਵੇ।
Diljit Dosanjh ਨੇ ਆਪਣੀ ਨਿੱਜੀ ਜ਼ਿੰਦਗੀ ਨੂੰ ਫੈਨਸ ਤੋਂ ਹਮੇਸ਼ਾ ਪ੍ਰਾਈਵੇਟ ਰੱਖਿਆ ਹੈ। ਉਹ ਕਦੇ ਵੀ ਆਪਣੇ ਪਰਿਵਾਰ ਦੀਆਂ ਤਸਵੀਰਾਂ ਸ਼ੇਅਰ ਨਹੀਂ ਕਰਦੇ, ਪਰ ਹਾਲ ਹੀ ਵਿੱਚ ਉਹਨਾਂ ਨੇ ਆਪਣੇ ਦਿਲ ਨੁਮਾਇਸ਼ੀ ਟੂਰ ਦੌਰਾਨ ਆਪਣੇ ਇਸ ਸਿਧਾਂਤ ਨੂੰ ਫੈਨਸ ਲਈ ਤੋੜ ਦਿੱਤਾ। ਦੱਸ ਦਈਏ, ਮਾਨਚੈਸਟਰ 'ਚ ਆਪਣੇ ਇੱਕ ਕਨਸਰਟ ਦੌਰਾਨ ਦਿਲਜੀਤ ਨੇ ਆਪਣੇ ਫੈਨਸ ਨੂੰ ਪਹਿਲੀ ਵਾਰ ਆਪਣੀ ਮਾਂ ਤੇ ਭੈਣ ਨਾਲ ਮੁਲਾਕਾਤ ਕਰਵਾਈ। ਜੀ ਹਾਂ, ਦੱਸ ਦਈਏ, ਜਿਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਵਾਇਰਲ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਆਪਣੇ ਕਨਸਰਟ ਦੌਰਾਨ ਦਿਲਜੀਤ ਇੱਕ ਔਰਤ ਦੇ ਅੱਗੇ ਝੁਕਦੇ ਨੇ ਤੇ ਫਿਰ ਉਸ ਨੂੰ ਜੱਫੀ ਪਾ ਲੈਂਦੇ ਨੇ। ਇਸ ਤੋਂ ਬਾਅਦ ਉਹ ਆਪਣਾ ਹੱਥ ਚੁੱਕਦੇ ਨੇ ਤੇ ਕਹਿੰਦੇ ਨੇ, ਵੈਸੇ ਇਹ ਮੇਰੀ ਮਾਂ ਹੈ। ਇਸ ਤੋਂ ਬਾਅਦ ਦਿਲਜੀਤ ਆਪਣੀ ਮਾਂ ਨੂੰ ਫਿਰ ਗਲੇ ਲਗਾਉਂਦੇ ਨੇ ਤੇ ਉਹਨਾਂ ਦਾ ਮੱਥਾ ਚੁੰਮਦੇ ਨੇ। ਅਜਿਹੇ 'ਚ ਮਾਂ ਦੀਆਂ ਅੱਖਾਂ 'ਚ ਹੰਝੂ ਜਿਹੜੇ ਨੇ ਉਹ ਆ ਜਾਂਦੇ ਨੇ। ਦੱਸ ਦਈਏ, ਦਿਲਜੀਤ ਆਪਣੀ ਮਾਂ ਤੋਂ ਬਾਅਦ ਕਿਸੇ ਹੋਰ ਔਰਤ ਅੱਗੇ ਝੁਕਦੇ ਨੇ। ਉਹ ਉਸ ਨਾਲ ਹੱਥ ਮਿਲਾ ਕੇ ਕਹਿੰਦੇ ਨੇ, ਇਹ ਮੇਰੀ ਭੈਣ ਹੈ, ਅੱਜ ਮੇਰਾ ਪਰਿਵਾਰ ਵੀ ਆਇਆ ਹੈ। ਕਨਸਰਟ 'ਚ ਮੌਜੂਦ ਫੈਨਸ ਦਿਲਜੀਤ ਦੀ ਮਾਂ ਤੇ ਭੈਣ ਨੂੰ ਮਿਲ ਮਿਲੇ ਤੇ ਉਹਨਾਂ ਲਈ ਜਿਹੜਾ ਚੀਅਰਸ ਕਰਨ ਲੱਗੇ। ਨਾਲ ਹੀ ਦੱਸ ਦਈਏ ਕਿ ਪਹਿਲੀ ਵਾਰ ਹੈ ਜਦੋਂ Diljit Dosanjh ਨੇ ਆਪਣੇ ਪਰਿਵਾਰ ਨੂੰ ਫੈਨਸ ਨਾਲ ਮਿਲਵਾਇਆ ਹੈ, ਨਹੀਂ ਤਾਂ ਉਹ ਆਪਣੀ ਨਿੱਜੀ ਜ਼ਿੰਦਗੀ ਨੂੰ ਪ੍ਰਾਈਵੇਟ ਰੱਖਦੇ ਨੇ। ਫਿਲਮ ਇੱਕ ਇੰਟਰਵਿਊ ਵਿੱਚ ਦਿਲਜੀਤ ਨੇ ਕਿਹਾ ਸੀ ਕਿ ਉਹ ਆਪਣੇ ਪਰਿਵਾਰ ਦੀਆਂ ਤਸਵੀਰਾਂ ਇਸ ਲਈ ਨਹੀਂ ਸ਼ੇਅਰ ਕਰਦੇ ਕਿਉਂਕਿ ਉਹਨਾਂ ਨੂੰ ਆਪਣੇ ਕੰਮ ਲਈ ਕਾਫੀ ਨਫ਼ਰਤ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਇਹ ਕਿਹਾ ਕਿ ਜਦੋਂ ਲੋਕ ਕਿਸੇ ਕਲਾਕਾਰ ਤੋਂ ਨਾਰਾਜ਼ ਹੁੰਦੇ ਨੇ ਤਾਂ ਉਸਦੇ ਪਰਿਵਾਰ ਨੂੰ ਨਿਸ਼ਾਨਾ ਬਣਾਉਣ ਤੋਂ ਪਹਿਲਾਂ ਦੋ ਵਾਰ ਵੀ ਨਹੀਂ ਸੋਚਦੇ, ਇਸੇ ਲਈ ਉਹ ਆਪਣੇ ਪਰਿਵਾਰਕ ਜੀਵਨ ਨੂੰ ਪ੍ਰਾਈਵੇਟ ਰੱਖਦੇ ਨੇ। ਤੇ ਇਸ ਤੋਂ ਬਾਅਦ ਪਰ ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਦਿਲਜੀਤ ਦੀਆਂ, ਉਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਦੋਸਾਂਝਾਂ ਵਾਲੇ ਦੀ ਇਹ ਤਸਵੀਰਾਂ ਜਿਹੜੀਆਂ ਨੇ ਲੋਕਾਂ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਪਿਆਰ ਮਿਲ ਰਿਹਾ ਹੈ ਤੇ ਬੜੀ ਹੀ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਇਹ ਨਜ਼ਰ ਆ ਰਹੀਆਂ ਨੇ। ਤੇ Diljit Dosanjh ਨੇ ਅੱਜ ਪਹਿਲੀ ਵਾਰ ਆਪਣੇ ਪ੍ਰਾਈਵੇਟ ਲਾਈਫ ਨੂੰ ਦਰਸ਼ਕਾਂ ਅੱਗੇ, ਫੈਨਸ ਅੱਗੇ ਖੋਲ੍ਹਿਆ ਹੈ ਤੇ ਲੋਕਾਂ ਨੂੰ ਜਿਹੜਾ ਇਹ ਕਾਫੀ ਜ਼ਿਆਦਾ ਪਸੰਦ ਆ ਰਿਹਾ ਤੇ ਲੋਕ ਹਰ ਵਾਰ ਦੀ ਤਰ੍ਹਾਂ ਦਿਲਜੀਤ ਨੂੰ ਇਸ ਵਾਰ ਵੀ ਖੂਬ ਪਿਆਰ ਜਿਹੜਾ ਹੈ ਉਹ ਦੇ ਰਹੇ ਨੇ।